ਕਬਿਓ ਬਾਚ ਬੇਨਤੀ ਚੌਪਈ। ਕਵੀ ਨੇ ਬੇਨਤੀ ਕੀਤੀ ਹੈ। ਚੌਪਈ। ਹਮਰੀ ਕਰੋ ਹਾਥ ਦੈ ਰੱਛਾ। ਹੇ ਪਰਮਾਤਮਾ, ਆਪਣਾ ਹੱਥ ਦੇ ਕੇ ਮੇਰੀ ਰੱਖਿਆ ਕਰੋ। ਪੂਰਨ ਹੋਏ ਚਿੱਤ ਕੀ ਇੱਛਾ। ਤਾਂ ਜੋ ਮੇਰੇ ਮਨ ਦੀ ਇੱਛਾ ਪੂਰੀ ਹੋ ਜਾਵੇ। ਤਵ ਚਰਨਨ ਮਨ ਰਹੈ ਹਮਾਰਾ। ਮੇਰਾ ਮਨ ਸਦਾ ਤੁਹਾਡੇ ਚਰਨਾਂ ਨਾਲ ਜੁੜਿਆ ਰਹੇ। ਅਪਨਾ ਜਾਨ ਕਰੋ ਪ੍ਰਤਿਪਾਰਾ। ਮੈਨੂੰ ਆਪਣਾ ਸਮਝ ਕੇ ਮੇਰੀ ਰੱਖਿਆ ਕਰੋ। ਹਮਰੇ ਦੁਸ਼ਟ ਸਭੈ ਤੁਮ ਘਾਵੋ। ਮੇਰੇ ਸਾਰੇ ਦੁਸ਼ਮਣਾਂ ਨੂੰ ਤੁਸੀਂ ਖਤਮ ਕਰ ਦੇਵੋ। ਆਪ ਹਾਥ ਦੈ ਮੋਹਿ ਬਚਾਵੋ। ਮੈਨੂੰ ਆਪਣਾ ਹੱਥ ਦੇ ਕੇ ਬਚਾ ਲਵੋ। ਸੁਖੀ ਬਸੈ ਮੋਰੋ ਪਰਿਵਾਰਾ। ਮੇਰਾ ਪਰਿਵਾਰ ਸਦਾ ਸੁਖੀ ਵਸਦਾ ਰਹੇ। ਸੇਵਕ ਸਿੱਖ ਸਭੈ ਕਰਤਾਰਾ। ਹੇ ਕਰਤਾਰ, ਤੇਰੇ ਸੇਵਕ ਅਤੇ ਸਿੱਖ ਸਭ ਹੀ ਸੁਖੀ ਵਸਦੇ ਰਹਿਣ। ਮੋ ਰੱਛਾ ਨਿਜ ਕਰ ਦੈ ਕਰੀਐ। ਆਪਣਾ ਹੱਥ ਦੇ ਕੇ ਮੇਰੀ ਰੱਖਿਆ ਕਰੋ। ਸਭ ਬੈਰਨ ਕੋ ਆਜ ਸੰਘਰੀਐ। ਸਾਰੇ ਵੈਰੀਆਂ ਨੂੰ ਅੱਜ ਹੀ ਖਤਮ ਕਰ ਦੇਵੋ। ਪੂਰਨ ਹੋਏ ਹਮਾਰੀ ਆਸਾ। ਮੇਰੀ ਆਸ ਪੂਰੀ ਹੋ ਜਾਵੇ। ਤੋਰ ਭਜਨ ਕੀ ਰਹੈ ਪਿਆਸਾ। ਤੇਰੇ ਭਜਨ ਭਾਵ ਤੇਰੀ ਭਗਤੀ ਲਈ ਮੇਰੇ ਵਿੱਚ ਪਿਆਸ ਅਤੇ ਇੱਛਾ ਸਦਾ ਬਣੀ ਰਹੇ। ਤੁਮੈ ਛਾਡ ਕੋਈ ਅਵਰ ਨਾ ਧਿਆਊਂ। ਤੁਹਾਨੂੰ ਛੱਡ ਕੇ ਮੈਂ ਕਿਸੇ ਹੋਰ ਦੀ ਪੂਜਾ ਅਰਾਧਨਾ ਨਾ ਕਰਾਂ। ਜੋ ਬਰ ਚਾਹੂੰ ਸੋ ਤੁਮ ਤੇ ਪਾਊਂ। ਮੈਂ ਜੋ ਇੱਛਾ ਕਰਾਂ ਜਾਂ ਕੋਈ ਵਰ ਚਾਹਾਂ, ਉਹ ਤੁਹਾਡੇ ਤੋਂ ਹੀ ਪ੍ਰਾਪਤ ਕਰਾਂ। ਸੇਵਕ ਸਿੱਖ ਹਮਾਰੇ ਤਾਰੀਐ। ਸਾਰੇ ਸੇਵਕਾਂ ਅਤੇ ਸਿੱਖਾਂ ਨੂੰ ਭਵ ਸਾਗਰ ਵਿੱਚੋਂ ਤਾਰ ਦਿਓ। ਚੁਨ ਚੁਨ ਸਤਰ ਹਮਾਰੇ ਮਾਰੀਐ। ਮੇਰੇ ਵੈਰੀਆਂ ਨੂੰ ਚੁਣ ਚੁਣ ਕੇ ਮਾਰ ਦਿਓ। ਆਪ ਹਾਥ ਦੈ ਮੁਝੈ ਉਬਰੀਐ। ਆਪਣਾ ਹੱਥ ਦੇ ਕੇ ਮੇਰਾ ਉਧਾਰ ਕਰੋ। ਮਰਨ ਕਾਲ ਕਾ ਤਰਾਸ ਨਿਵਰੀਐ। ਮੌਤ ਦੇ ਸਮੇਂ ਦਾ ਡਰ ਦੂਰ ਕਰ ਦਿਓ।
ਹੂਜੋ ਸਦਾ ਹਮਾਰੇ ਪੱਛਾ, ਤੁਸੀਂ ਸਦਾ ਮੇਰੇ ਪੱਖ ਵਿੱਚ ਰਹੋ। ਸ਼੍ਰੀ ਅਸਿਧੁਜ ਜੂ ਕਰਿਓ ਰੱਛਾ, ਹੇ ਅਸਿਧੁਜ ਜੀ ਭਾਵ ਅਕਾਲ ਪੁਰਖ ਜੀ, ਮੇਰੀ ਰੱਖਿਆ ਕਰੋ। ਰਾਖ ਲਿਓ ਮੋਹਿ ਰਾਖਣਹਾਰੇ, ਹੇ ਰੱਖਿਆ ਕਰਨ ਵਾਲੇ, ਮੇਰੀ ਰੱਖਿਆ ਕਰੋ। ਸਾਹਿਬ ਸੰਤ ਸਹਾਇ ਪਿਆਰੇ, ਤੁਸੀਂ ਸੰਤਾਂ ਦੇ ਸਾਹਿਬ ਜਾਂ ਸੁਆਮੀ ਅਤੇ ਪਿਆਰੇ ਸਹਾਇਕ ਹੋ। ਦੀਨ ਬੰਧ ਦੁਸ਼ਟਨ ਕੇ ਹੰਤਾ, ਤੁਸੀਂ ਦੀਨਾਂ ਦੇ ਬੰਧੂ ਅਤੇ ਦੁਸ਼ਟਾਂ ਦੇ ਸੰਘਾਰਕ ਹੋ। ਤੁਮ ਹੋ ਪੁਰੀ ਚਤੁਰਦਸ ਕੰਤਾ, ਤੁਸੀਂ ਹੀ ਚੌਦਾਂ ਪੁਰੀਆਂ ਜਾਂ ਚੌਦਾਂ ਲੋਕਾਂ ਦੇ ਸੁਆਮੀ ਹੋ। ਕਾਲ ਪਾਏ ਬ੍ਰਹਮਾ ਬਪ ਧਰਾ, ਸਮਾਂ ਆਉਣ ਤੇ ਹੀ ਬ੍ਰਹਮਾ ਨੇ ਸਰੀਰ ਧਾਰਨ ਕੀਤਾ। ਕਾਲ ਪਾਏ ਸ਼ਿਵ ਜੂ ਅਵਤਰਾ, ਸਮਾਂ ਪਾ ਕੇ ਹੀ ਸ਼ਿਵ ਜੀ ਨੇ ਅਵਤਾਰ ਧਾਰਿਆ। ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ, ਕਾਲ ਦੀ ਪ੍ਰਾਪਤੀ ਤੋਂ ਹੀ ਵਿਸ਼ਨੂੰ ਦਾ ਪ੍ਰਕਾਸ਼ ਹੋਇਆ। ਸਕਲ ਕਾਲ ਕਾ ਕੀਆ ਤਮਾਸਾ, ਹੇ ਮਹਾਕਾਲ, ਤੁਸੀਂ ਹੀ ਸਾਰਿਆਂ ਕਾਲਾਂ ਦਾ ਕੌਤਕ ਰਚਾਇਆ ਹੋਇਆ। ਜਵਨ ਕਾਲ ਜੋਗੀ ਸਿਵ ਕੀਓ, ਜਿਸ ਕਾਲ ਨੇ ਸ਼ਿਵ ਨੂੰ ਜੋਗੀ ਬਣਾਇਆ ਹੈ। ਵੇਦ ਰਾਜ ਬ੍ਰਹਮਾ ਜੋ ਥੀਓ, ਅਤੇ ਬ੍ਰਹਮਾ ਜੀ ਨੂੰ ਵੇਦਾਂ ਦਾ ਰਾਜਾ ਬਣਾਇਆ ਹੈ। ਜਵਨ ਕਾਲ ਸਭ ਲੋਕ ਸਵਾਰਾ, ਜਿਸ ਕਾਲ ਨੇ ਸਾਰੇ ਲੋਕਾਂ ਨੂੰ ਸਵਾਰਿਆ ਹੈ। ਨਮਸਕਾਰ ਹੈ ਤਾਹੇ ਹਮਾਰਾ, ਉਸ ਕਾਲ ਨੂੰ ਮੇਰਾ ਪ੍ਰਣਾਮ ਹੈ। ਜਵਨ ਕਾਲ ਸਭ ਜਗਤ ਬਨਾਇਓ, ਜਿਸ ਕਾਲ ਨੇ ਸਾਰਾ ਜਗਤ ਬਣਾਇਆ ਹੈ। ਦੇਵ ਦੈਤ ਜੱਛਨ ਉਪਜਾਇਓ, ਜਿਸ ਕਾਲ ਨੇ ਦੇਵਤੇ, ਦੈਂਤ ਅਤੇ ਯਕਸ਼ ਪੈਦਾ ਕੀਤੇ ਨੇ। ਆਦਿ ਅੰਤ ਏਕੈ ਅਵਤਾਰਾ, ਜੋ ਸ਼ੁਰੂ ਤੋਂ ਅੰਤ ਤੱਕ ਅਵਤਾਰਿਤ ਜਾਂ ਪ੍ਰਕਾਸ਼ਮਾਨ ਹੈ। ਸੋਈ ਗੁਰੂ ਸਮਝਿਓ ਹਮਾਰਾ, ਉਸੇ ਨੂੰ ਮੇਰਾ ਗੁਰੂ ਸਮਝੋ। ਨਮਸਕਾਰ ਤਿਸ ਹੀ ਕੋ ਹਮਾਰੀ, ਉਸ ਨੂੰ ਮੇਰਾ ਨਮਸਕਾਰ ਹੈ। ਸਕਲ ਪ੍ਰਜਾ ਜਿਨ ਆਪ ਸਵਾਰੀ, ਜਿਸ ਨੇ ਸਾਰੀ ਪਰਜਾ ਨੂੰ ਬਣਾਇਆ ਹੈ। ਸਿਵਕਨ ਕੋ ਸਿਵ ਗੁਣ ਸੁਖ ਦੀਓ, ਹੇ ਪਰਮਾਤਮਾ, ਤੁਸੀਂ ਸੇਵਕਾਂ ਨੂੰ ਸ਼ੁਭ ਗੁਣ ਅਤੇ ਸੁਖ ਦਿੱਤਾ ਹੈ। ਸਤਰਨ ਕੋ ਪਲ ਮੋ ਬਧ ਕੀਓ, ਅਤੇ ਵੈਰੀਆਂ ਦਾ ਪਲਾਂ ਛਿਨਾਂ ਵਿੱਚ ਵੱਧ ਕੀਤਾ ਹੈ। ਘਟ ਘਟ ਕੇ ਅੰਤਰ ਕੀ ਜਾਣਤ, ਤੁਸੀਂ ਹਰ ਇੱਕ ਦੇ ਅੰਦਰ ਦੀ ਗੱਲ ਜਾਣਦੇ ਹੋ। ਭਲੇ ਬੁਰੇ ਕੀ ਪੀਰ ਪਛਾਨਤ, ਅਤੇ ਚੰਗੇ ਮਾੜੇ ਦੀ ਪੀੜ ਜਾਂ ਦੁੱਖ ਨੂੰ ਪਛਾਣਦੇ ਹੋ। ਚੀਟੀ ਤੇ ਕੁੰਚਰ ਅਸਥੂਲਾ, ਕੀੜੀ ਤੋਂ ਲੈ ਕੇ ਵੱਡੇ ਆਕਾਰ ਦੇ ਹਾਥੀ ਤੱਕ। ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ, ਸਭ ਉੱਪਰ ਕਿਰਪਾ ਦ੍ਰਿਸ਼ਟੀ ਰੱਖ ਕੇ ਖੁਸ਼ ਹੁੰਦੇ ਹੋ। ਸੰਤਨ ਦੁਖ ਪਾਏ ਤੇ ਦੁਖੀ, ਸੰਤਾਂ ਦੇ ਦੁਖੀ ਹੋਣ ਤੇ ਤੁਸੀਂ ਦੁਖੀ ਹੁੰਦੇ ਹੋ। ਸੁਖ ਪਾਏ ਸਾਧਨ ਕੇ ਸੁਖੀ, ਅਤੇ ਸਾਧਾਂ ਦੇ ਸੁੱਖ ਪ੍ਰਾਪਤ ਕਰਨ ਤੇ ਸੁਖੀ ਹੁੰਦੇ ਹੋ। ਏਕ ਏਕ ਕੀ ਪੀਰ ਪਛਾਨੈ, ਤੁਸੀਂ ਇੱਕ ਇੱਕ ਦੇ ਦੁੱਖ ਨੂੰ ਪਛਾਣਦੇ ਹੋ। ਘਟ ਘਟ ਕੇ ਪਟ ਪਟ ਕੀ ਜਾਣੈ, ਅਤੇ ਹਰ ਇੱਕ ਦੇ ਅੰਦਰ ਲੁਕੇ ਭੇਦਾਂ ਨੂੰ ਜਾਣਦੇ ਹੋ। ਜਬ ਉਦਕਰਖ ਕਰਾ ਕਰਤਾਰਾ, ਹੇ ਕਰਤਾਰ, ਜਦੋਂ ਤੁਸੀਂ ਆਪਣਾ ਵਿਸਤਾਰ ਕਰਦੇ ਹੋ। ਪ੍ਰਜਾ ਧਰਤ ਤਬ ਦੇਹ ਅਪਾਰਾ, ਤਦ ਸਾਰੀ ਪਰਜਾ ਆਪਣੀ ਦੇਹ ਜਾਂ ਹੋਂਦ ਧਾਰਨ ਕਰਦੀ ਹੈ। ਜਬ ਆਕਰਖ ਕਰਤ ਹੋ ਕਬਹੂੰ, ਜਦੋਂ ਤੁਸੀਂ ਕਦੇ ਸ੍ਰਿਸ਼ਟੀ ਨੂੰ ਆਪਣੇ ਵੱਲ ਖਿੱਚਦੇ ਹੋ। ਤੁਮ ਮੈ ਮਿਲਤ ਦੇਹ ਧਰ ਸਭਹੂੰ, ਉਦੋਂ ਤੁਹਾਡੇ ਵਿੱਚ ਸਾਰੇ ਆਕਾਰ ਭਾਵ ਦੇਹਧਾਰੀ ਸਮਾ ਜਾਂਦੇ ਨੇ।
ਜੇਤੇ ਬਦਨ ਸ੍ਰਿਸ਼ਟ ਸਭ ਧਾਰੈ। ਸ੍ਰਿਸ਼ਟੀ ਵਿੱਚ ਜਿੰਨੇ ਵੀ ਮੂੰਹ ਜਾਂ ਸਰੀਰ ਬਣੇ ਹੋਏ ਨੇ। ਆਪ ਆਪਣੀ ਬੂਝ ਉਚਾਰੈ। ਉਹਨਾਂ ਸਭ ਨੇ ਆਪਣੀ ਸੂਝ ਅਨੁਸਾਰ ਤੇਰਾ ਗਾਇਨ ਕੀਤਾ ਹੈ। ਤੁਮ ਸਭ ਹੀ ਤੇ ਰਹਿਤ ਨਿਰਾਲਮ। ਤੁਸੀਂ ਸਾਰਿਆਂ ਤੋਂ ਨਿਰਪੱਖ ਰਹਿੰਦੇ ਹੋ। ਜਾਣਤ ਬੇਦ ਭੇਦ ਅਰ ਆਲਮ। ਇਸ ਭੇਦ ਨੂੰ ਸਾਰੇ ਵੇਦ ਅਤੇ ਸੰਸਾਰ ਦੇ ਸਾਰੇ ਵਿਦਵਾਨ ਜਾਣਦੇ ਨੇ। ਨਿਰੰਕਾਰ ਨਿਰਬਿਕਾਰ ਨਿਰਲੰਭ। ਤੁਸੀਂ ਆਕਾਰ ਰਹਿਤ, ਵਿਕਾਰ ਰਹਿਤ ਅਤੇ ਆਧਾਰ ਰਹਿਤ ਹੋ। ਆਦਿ ਅਨੀਲ ਅਨਾਦਿ ਅਸੰਭ। ਤੁਸੀਂ ਸ਼ੁਰੂ ਤੋਂ ਬੇਦਾਗ ਹੋ ਅਤੇ ਜਨਮ ਰਹਿਤ ਹੋ। ਤਾ ਕਾ ਮੂੜ ਉਚਾਰਤ ਭੇਦਾ। ਮੂਰਖ ਲੋਕ ਉਸ ਦੇ ਭੇਦ ਦਾ ਵਰਣਨ ਕਰਦੇ ਹਨ। ਜਾ ਕੋ ਭੇਵ ਨ ਪਾਵਤ ਬੇਦਾ। ਜਿਸ ਦਾ ਭੇਦ ਵੇਦ ਵੀ ਨਹੀਂ ਪਾ ਸਕੇ। ਤਾ ਕੋ ਕਰ ਪਾਹਨ ਅਨੁਮਾਨਤ। ਜੋ ਉਸ ਦਾ ਅਨੁਮਾਨ ਪੱਥਰਾਂ ਦੇ ਵਿੱਚ ਕਰਦੇ ਨੇ। ਮਹਾ ਮੂੜ ਕਛ ਭੇਦ ਨ ਜਾਣਤ। ਉਹ ਮਹਾਮੂਰਖ ਉਸ ਦਾ ਕੁਝ ਵੀ ਭੇਦ ਨਹੀਂ ਜਾਣਦੇ। ਮਹਾਦੇਵ ਕੋ ਕਹਿਤ ਸਦਾ ਸ਼ਿਵ। ਉਹ ਮਹਾਦੇਵ ਨੂੰ ਸਦਾ ਸ਼ਿਵ ਜਾਂ ਈਸ਼ਵਰ ਕਹਿੰਦੇ ਨੇ। ਨਿਰੰਕਾਰ ਕਾ ਚੀਨਤ ਨਹਿ ਪਿਵ। ਪਰ ਉਸ ਪਰਮਾਤਮਾ ਦਾ ਭੇਦ ਨਹੀਂ ਸਮਝਦੇ। ਆਪ ਆਪਣੀ ਬੁੱਧ ਹੈ ਜੇਤੀ। ਹਰ ਇੱਕ ਦੀ ਆਪੋ ਆਪਣੀ ਜਿੰਨੀ ਬੁੱਧੀ ਹੈ। ਵਰਨਤ ਭਿੰਨ ਭਿੰਨ ਤੂਹੈ ਤੇਤੀ। ਉਹ ਤੁਹਾਡਾ ਭਿੰਨ ਭਿੰਨ ਜਾਂ ਅਲੱਗ-ਅਲੱਗ ਵਰਣਨ ਕਰਦੇ ਨੇ। ਤੁਮਰਾ ਲਖਾ ਨ ਜਾਏ ਪਸਾਰਾ। ਤੁਹਾਡੇ ਵਿਸਤਾਰ ਜਾਂ ਪਸਾਰੇ ਨੂੰ ਸਮਝਿਆ ਨਹੀਂ ਜਾ ਸਕਦਾ। ਕਿਹ ਬਿਧ ਸਜਾ ਪ੍ਰਥਮ ਸੰਸਾਰਾ। ਕਿ ਕਿਸ ਤਰੀਕੇ ਪਹਿਲਾ ਸੰਸਾਰ ਸਾਜਿਆ ਗਿਆ।
ਏਕੈ ਰੂਪ ਅਨੂਪ ਸਰੂਪਾ। ਤੇਰਾ ਇੱਕੋ ਰੂਪ ਅਨੇਕ ਸਰੂਪਾਂ ਵਾਲਾ ਹੈ। ਰੰਕ ਭਇਓ ਰਾਵ ਕਈ ਭੂਪਾ। ਤੁਸੀਂ ਕਿਤੇ ਰੰਕ ਭਾਵ ਗਰੀਬ ਹੋ, ਕਿਤੇ ਰਾਓ ਅਤੇ ਕਿਤੇ ਰਾਜੇ ਕਹੀਦੇ ਹੋ। ਅੰਡਜ ਜੇਰਜ ਸੇਤਜ ਕੀਨੀ। ਅੰਡਜ ਭਾਵ ਆਂਡੇ ਤੋਂ ਪੈਦਾ ਹੋਣ ਵਾਲੇ, ਜੇਰਜ ਭਾਵ ਜੇਰ ਤੋਂ ਪੈਦਾ ਹੋਣ ਵਾਲੇ ਅਤੇ ਸੇਤਜ ਭਾਵ ਮੁੜ੍ਹਕੇ ਤੋਂ ਪੈਦਾ ਹੋਣ ਵਾਲੇ ਦੀ ਰਚਨਾ। ਉਤਭੁਜ ਖਾਨ ਬਹੁ ਰਚ ਦੀਨੀ। ਅਤੇ ਧਰਤੀ ਤੋਂ ਪੈਦਾ ਹੋਣ ਵਾਲੇ ਚਾਰੇ ਖਾਣਿਆਂ ਦੀ ਰਚਨਾ ਕੀਤੀ ਹੈ। ਕਹੂੰ ਫੂਲ ਰਾਜਾ ਹੈ ਬੈਠਾ। ਕਿਤੇ ਤੁਸੀਂ ਪ੍ਰਸੰਨਤਾ ਪੂਰਵਕ ਰਾਜੇ ਬਣੇ ਬੈਠੇ ਹੋ। ਕਹੂੰ ਸਿਮਟ ਭਇਓ ਸ਼ੰਕਰ ਇਕੈਠਾ। ਅਤੇ ਕਿਤੇ ਸਿਮਟ ਕੇ ਸ਼ੰਕਰ ਦੀ ਮੂਰਤੀ ਵਿੱਚ ਇਕੱਠੇ ਹੋ ਗਏ ਹੋ। ਸਗਰੀ ਸ੍ਰਿਸ਼ਟ ਦਿਖਾਏ ਅਚੰਭਵ। ਤੁਸੀਂ ਸਾਰੀ ਸ੍ਰਿਸ਼ਟੀ ਨੂੰ ਹੈਰਾਨੀ ਵਿਖਾਈ ਹੈ। ਆਦਿ ਜੁਗਾਦਿ ਸਰੂਪ ਸੁਯੰਭਵ। ਤੁਸੀਂ ਮੁੱਢ ਵਿੱਚ ਯੁੱਗਾਂ ਦੇ ਆਰੰਭ ਵਿੱਚ ਆਪਣੇ ਆਪ ਹੋਂਦ ਵਿੱਚ ਆਉਣ ਵਾਲੇ ਸਰੂਪ ਹੋ। ਅਬ ਰੱਛਾ ਮੇਰੀ ਤੁਮ ਕਰੋ। ਹੁਣ ਤੁਸੀਂ ਮੇਰੀ ਰੱਖਿਆ ਕਰੋ। ਸਿੱਖ ਉਬਾਰ ਅਸਿੱਖ ਸੰਘਰੋ। ਤੁਸੀਂ ਸਿੱਖਾਂ ਨੂੰ ਬਚਾਓ ਅਤੇ ਅਸਿੱਖਾਂ ਨੂੰ ਨਸ਼ਟ ਕਰੋ। ਦੁਸ਼ਟ ਜਿਤੇ ਉਠਵਤ ਉਤਪਾਤਾ। ਜਿੰਨੇ ਵੀ ਦੁਸ਼ਟ ਉਤਪਾਤ ਮਚਾਉਂਦੇ ਨੇ। ਸਕਲ ਮਲੇਛ ਕਰੋ ਰਣ ਘਾਤਾ। ਉਹਨਾਂ ਸਾਰੇ ਮਲੇਛ ਭਾਵ ਦੁਸ਼ਟਾਂ ਦਾ ਰਣ ਵਿੱਚ ਨਾਸ਼ ਕਰੋ। ਜੇ ਅਸਿਧੁਜ ਤਵ ਸਰਨੀ ਪਰੇ। ਹੇ ਅਸਿਧੁਜ, ਜੋ ਤੁਹਾਡੀ ਸ਼ਰਨ ਵਿੱਚ ਪੈਂਦੇ ਨੇ। ਤਿਨ ਕੇ ਦੁਸ਼ਟ ਦੁਖਿਤ ਹੈ ਮਰੇ। ਉਹਨਾਂ ਦੇ ਦੁਸ਼ਮਣ ਦੁਖੀ ਹੋ ਕੇ ਮਰਦੇ ਨੇ। ਪੁਰਖ ਜਵਨ ਪਗ ਪਰੇ ਤਿਹਾਰੇ। ਜੋ ਪੁਰਸ਼ ਤੁਹਾਡੀ ਸ਼ਰਨ ਵਿੱਚ ਪੈਂਦੇ ਨੇ।
ਤਿਨ ਕੇ ਤੁਮ ਸੰਕਟ ਸਭ ਟਾਰੇ। ਉਹਨਾਂ ਦੇ ਸਾਰੇ ਸੰਕਟ ਤੁਸੀਂ ਦੂਰ ਕਰ ਦਿੰਦੇ ਹੋ। ਜੋ ਕਲ ਕੋ ਇਕ ਬਾਰ ਧਿਆਇਐ। ਜੋ ਕਲ ਭਾਵ ਪਰਮਾਤਮਾ ਨੂੰ ਇੱਕ ਵਾਰ ਧਿਆਉਂਦੇ ਨੇ। ਤਾਕੇ ਕਾਲ ਨਿਕਟ ਨਹੀਂ ਆਏ ਹੈ। ਫਿਰ ਕਾਲ ਉਹਨਾਂ ਦੇ ਨੇੜੇ ਨਹੀਂ ਆਉਂਦਾ। ਰੱਛਾ ਹੋਏ ਤਾਹਿ ਸਭ ਕਾਲਾ। ਉਹਨਾਂ ਦੀ ਸਾਰੇ ਕਾਲਾਂ ਵਿੱਚ ਰੱਖਿਆ ਹੁੰਦੀ ਹੈ। ਦੁਸ਼ਟ ਅਰਿਸ਼ਟ ਟਰੇ ਤਤਕਾਲਾ। ਉਹਨਾਂ ਦੇ ਦੁਸ਼ਟ ਅਤੇ ਵਿਘਨ ਉਸੇ ਵੇਲੇ ਦੂਰ ਹੋ ਜਾਂਦੇ ਨੇ। ਕਿਰਪਾ ਦ੍ਰਿਸ਼ਟ ਤਨ ਜਾਏ ਨਿਹਰਿਓ। ਤੁਸੀਂ ਜਿਸ ਨੂੰ ਕਿਰਪਾ ਦ੍ਰਿਸ਼ਟੀ ਨਾਲ ਵੇਖਦੇ ਹੋ। ਤਾਕੇ ਤਾਪ ਤਨਕ ਮੋ ਹਰਿਓ। ਉਹਨਾਂ ਦੇ ਸਾਰੇ ਦੁੱਖ ਪਲਾਂ ਵਿੱਚ ਹਰੇ ਭਾਵ ਦੂਰ ਹੋ ਜਾਂਦੇ ਨੇ। ਰਿੱਧ ਸਿੱਧ ਘਰ ਮੋ ਸਭ ਹੋਈ। ਉਹਨਾਂ ਦੇ ਘਰ ਵਿੱਚ ਸਭ ਰਿੱਧੀਆਂ ਅਤੇ ਸਿੱਧੀਆਂ ਹੋ ਜਾਂਦੀਆਂ ਹਨ। ਦੁਸ਼ਟ ਛਾਹ ਛੁਐ ਸਕੇ ਨ ਕੋਈ। ਅਤੇ ਕੋਈ ਦੁਸ਼ਮਣ ਉਹਨਾਂ ਦੀ ਪਰਛਾਈ ਨੂੰ ਵੀ ਛੋਹ ਨਹੀਂ ਸਕਦਾ। ਏਕ ਬਾਰ ਜਿਨ ਤੁਮੈ ਸੰਭਾਰਾ। ਜਿਸ ਨੇ ਇੱਕ ਵਾਰ ਤੁਹਾਨੂੰ ਯਾਦ ਕਰ ਲਿਆ। ਕਾਲ ਫਾਸ ਤੇ ਤਾਹਿ ਉਬਾਰਾ। ਉਸ ਨੂੰ ਤੁਸੀਂ ਕਾਲ ਦੀ ਫਾਹੀ ਤੋਂ ਬਚਾ ਲਿਆ। ਜਿਨ ਨਰ ਨਾਮ ਤਿਹਾਰੋ ਕਹਾ। ਜਿਸ ਵਿਅਕਤੀ ਨੇ ਤੁਹਾਡਾ ਨਾਮ ਉਚਾਰ ਦਿੱਤਾ। ਦਾਰਿਦ ਦੁਸ਼ਟ ਦੋਖ ਤੇ ਰਹਾ। ਉਹ ਦਰਿਦਰ ਭਾਵ ਗਰੀਬੀ, ਦੁਸ਼ਟ ਭਾਵ ਦੁਸ਼ਮਣ ਅਤੇ ਦੁੱਖਾਂ ਤੋਂ ਬਚ ਗਿਆ। ਖੜਗ ਕੇਤ ਮੈਂ ਸਰਨ ਤਿਹਾਰੀ। ਹੇ ਖੜਗ ਕੇਤ ਭਾਵ ਪਰਮਾਤਮਾ, ਮੈਂ ਤੁਹਾਡੀ ਸ਼ਰਨ ਵਿੱਚ ਹਾਂ। ਆਪ ਹਾਥ ਦੈ ਲਿਓ ਉਬਾਰੀ। ਆਪਣਾ ਹੱਥ ਦੇ ਕੇ ਮੈਨੂੰ ਬਚਾ ਲਵੋ।
ਸਰਬ ਠੌਰ ਮੋ ਹੋਏ ਸਹਾਈ, ਸਾਰੇ ਥਾਵਾਂ ਤੇ ਮੇਰੇ ਸਹਾਈ ਹੋ ਜਾਵੋ। ਦੁਸ਼ਟ ਦੋਖ ਤੇ ਲੇਹੁ ਬਚਾਈ, ਦੁਸ਼ਮਣਾਂ ਅਤੇ ਦੁੱਖਾਂ ਤੋਂ ਬਚਾ ਲਵੋ। ਕਿਰਪਾ ਕਰੀ ਹਮ ਪਰ ਜਗ ਮਾਤਾ, ਮੇਰੇ ਉੱਤੇ ਜਗ ਮਾਤਾ ਨੇ ਕਿਰਪਾ ਕੀਤੀ ਹੈ। ਗ੍ਰੰਥ ਕਰਾ ਪੂਰਨ ਸੁਭਰਾਤਾ, ਅਤੇ ਮੈਂ ਸ਼ੁਭ ਗੁਣਾਂ ਨਾਲ ਭਰਪੂਰ ਗ੍ਰੰਥ ਪੂਰਾ ਕੀਤਾ ਹੈ। ਕਿਲਬਿਖ ਸਕਲ ਦੇਹ ਕੋ ਹਰਤਾ, ਉਹੀ ਮੇਰੇ ਸਰੀਰ ਦੇ ਸਾਰੇ ਪਾਪਾਂ ਨੂੰ ਨਸ਼ਟ ਕਰਨ ਵਾਲੀ ਹੈ। ਦੁਸ਼ਟ ਦੋਖੀਅਨ ਕੋ ਛੈ ਕਰਤਾ, ਦੁਸ਼ਟਾਂ ਭਾਵ ਵੈਰੀਆਂ ਅਤੇ ਦੋਖੀਆਂ ਨੂੰ ਨਸ਼ਟ ਕਰਨ ਵਾਲੀ ਹੈ। ਸ਼੍ਰੀ ਅਸਧੁਜ ਜਬ ਭਏ ਦਿਆਲਾ, ਜਦ ਸ਼੍ਰੀ ਅਸਧੁਜ ਭਾਵ ਮਹਾਕਾਲ ਦਿਆਲ ਹੋਏ। ਪੂਰਨ ਕਰਾ ਗ੍ਰੰਥ ਤਤਕਾਲਾ, ਤਾਂ ਉਸ ਵੇਲੇ ਮੈਂ ਇਹ ਗ੍ਰੰਥ ਮੁਕੰਮਲ ਕਰ ਲਿਆ। ਮਨ ਬਾਛਤ ਫਲ ਪਾਵੈ ਸੋਈ, ਜੋ ਇਸ ਪਾਠ ਨੂੰ ਪੜ੍ਹੇਗਾ ਉਹ ਮਨ ਇੱਛਤ ਫਲ ਪ੍ਰਾਪਤ ਕਰੇਗਾ। ਦੂਖ ਨ ਤਿਸੈ ਵਿਆਪਤ ਕੋਈ, ਉਸ ਨੂੰ ਕੋਈ ਵੀ ਦੁੱਖ ਵਿਆਪਤ ਨਹੀਂ ਹੋਵੇਗਾ, ਭਾਵ ਦੁੱਖ ਨਹੀਂ ਆਵੇਗਾ। ਅੜਿੱਲ। ਸੁਨੈ ਗੁੰਗ ਜੋ ਯਾਇ ਸੋ ਰਸਨਾ ਪਾਵਈ, ਇਸ ਗ੍ਰੰਥ ਨੂੰ ਜੇ ਗੂੰਗਾ ਸੁਣੇਗਾ ਤਾਂ ਉਹ ਜੀਭ ਪ੍ਰਾਪਤ ਕਰ ਲਵੇਗਾ। ਸੁਨੈ ਮੂੜ ਚਿਤ ਲਾਏ ਚਤੁਰਤਾ ਆਵਈ, ਜੇ ਮੂਰਖ ਚਿੱਤ ਲਗਾ ਕੇ ਸੁਣੇਗਾ ਤਾਂ ਉਸ ਦੇ ਅੰਦਰ ਸਿਆਣਪ ਆ ਜਾਵੇਗੀ। ਦੂਖ ਦਰਦ ਭਉ ਨਿਕਟ ਨ ਤਿਨ ਨਰ ਕੇ ਰਹੈ, ਉਸ ਵਿਅਕਤੀ ਦੇ ਨੇੜੇ ਦੁੱਖ, ਦਰਦ ਅਤੇ ਭੈ ਨਹੀਂ ਰਹੇਗਾ। ਹੋ ਜੋ ਯਾਕੀ ਏਕ ਬਾਰ ਚੌਪਈ ਕੋ ਕਹੈ, ਜੋ ਇੱਕ ਵਾਰ ਇਸ ਚੌਪਈ ਦਾ ਪਾਠ ਕਰੇਗਾ।
ਚੌਪਈ। ਸੰਬਤ ਸਤਰੈ ਸਹਿਸ ਭਣੀਜੈ। ਪਹਿਲਾਂ ਸਤਾਰਾਂ ਸੌ ਸੰਮਤ ਕਹੋ। ਅਰਧ ਸਹਸ ਫੁਨ ਤੀਨ ਕਹੀਜੈ। ਅਤੇ ਫੇਰ ਉਸ ਨਾਲ ਅੱਧਾ ਸੌ ਅਤੇ ਤਿੰਨ ਕਹੋ, ਭਾਵ ਸਤਾਰਾਂ ਸੌ ਤਰਵੰਜਾ। ਭਾਦਰਵ ਸੁਦੀ ਅਸ਼ਟਮੀ ਰਵਿਵਾਰਾ। ਭਾਦੋਂ ਮਹੀਨੇ ਦੀ ਸੁਦੀ ਅੱਠਵੀਂ ਐਤਵਾਰ ਨੂੰ। ਤੀਰ ਸਤੁਦਰਵ ਗ੍ਰੰਥ ਸੁਧਾਰਾ। ਸਤਲੁਜ ਨਦੀ ਦੇ ਕੰਢੇ ਬੈਠ ਕੇ ਇਹ ਗ੍ਰੰਥ ਸੰਪੂਰਨ ਕੀਤਾ। ਸਵਈਆ। ਪਾਏ ਗਏ ਜਬ ਤੇ ਤੁਮਰੇ ਤਬ ਤੇ ਕੋਊ ਆਂਖ ਤਰੇ ਨਹੀਂ ਆਨਿਓ। ਜਦੋਂ ਤੋਂ ਤੁਹਾਡੇ ਚਰਨ ਫੜੇ ਹਨ, ਤਦ ਤੋਂ ਮੈਂ ਹੋਰ ਕਿਸੇ ਨੂੰ ਅੱਖਾਂ ਹੇਠਾਂ ਨਹੀਂ ਲਿਆਉਂਦਾ। ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹੈ ਮਤ ਏਕ ਨ ਮਾਨਿਓ। ਰਾਮ, ਰਹੀਮ, ਪੁਰਾਨ ਅਤੇ ਕੁਰਾਨ ਨੇ ਅਨੇਕਾਂ ਮਤ ਕਹੇ ਨੇ, ਪਰ ਮੈਂ ਕਿਸੇ ਇੱਕ ਨੂੰ ਵੀ ਨਹੀਂ ਮੰਨਦਾ। ਸਿਮਰਤ ਸਾਸਤਰ ਵੇਦ ਸਭੈ ਬਹੁ ਭੇਦ ਕਹੈ ਹਮ ਏਕ ਨ ਜਾਣਿਓ। ਸਮਰਿਤੀਆਂ, ਸ਼ਾਸਤਰ ਅਤੇ ਵੇਦ ਬਹੁਤ ਸਾਰੇ ਭੇਦ ਦੱਸਦੇ ਨੇ, ਪਰ ਮੈਂ ਇੱਕ ਵੀ ਨਹੀਂ ਜਾਣਿਆ। ਸ੍ਰੀ ਅਸਿਪਾਨ ਕਿਰਪਾ ਤੁਮਰੀ ਕਰ ਮੈਂ ਨਾ ਕਹਿਓ ਸਭ ਤੋਇ ਬਖਾਨਿਓ। ਹੇ ਅਕਾਲ ਪੁਰਖ, ਤੇਰੀ ਕਿਰਪਾ ਕਰਕੇ ਗ੍ਰੰਥ ਸਿਰਜਿਆ ਜਾ ਸਕਿਆ ਹੈ। ਇਹ ਮੈਂ ਨਹੀਂ ਕਿਹਾ, ਸਾਰਾ ਤੁਸੀਂ ਹੀ ਕਥਨ ਕੀਤਾ ਹੈ। ਦੋਹਰਾ। ਸਗਲ ਦੁਆਰ ਕੋ ਛਾੜ ਕੈ ਗਇਓ ਤੁਹਾਰੋ ਦੁਆਰ। ਸਾਰੇ ਦਰਾਂ ਨੂੰ ਛੱਡ ਕੇ ਤੁਹਾਡਾ ਦਰ ਫੜਿਆ ਹੈ। ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਤੁਹਾਨੂੰ ਬਾਂਹ ਫੜੇ ਦੀ ਲਾਜ ਹੈ, ਗੋਬਿੰਦ ਤੁਹਾਡਾ ਦਾਸ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।